ਸਾਹਿਬ, ਕਿਹੜੀ ਐਸੀ ਗਜ਼ਲ, ਕਿਹੜਾ ਐਸਾ ਸ਼ਬਦ, ਕਿਹੜੀ ਐਸੀ ਕਵਿਤਾ ਦਿਲ ਦੇ ਬਹੁਤ ਲਾਗੇ ਆ? ਜੀ।
ਕਵਿਤਾਵਾਂ ਤਾਂ ਬਹੁਤ ਦਿਲ ਨੂੰ ਲੱਗਦੀਆਂ ਆ।
ਜੀ।
ਤੇ ਕੋਈ ਵੀ ਚੀਜ਼ ਕਦੇ ਵੀ ਮੈਂ ਵਿਸ਼ਾ ਚੁਣ ਕੇ, ਵਿਸ਼ੇਸ਼ ਵਿਸ਼ਾ ਚੁਣ ਕੇ ਨਹੀਂ ਲਿਖਦਾ।
ਜੀ।
ਜਿਹੜੀ ਵੀ ਚੀਜ਼ ਲਿਖੀ ਦੀ ਆ, ਉਹ ਹਮੇਸ਼ਾ ਇੱਕ ਮੌਕਾ, ਜਦੋਂ ਵੀ ਕੋਈ ਘਟਨਾਕ੍ਰਮ ਜਾਂ ਮੌਕਾ ਜਾਂ ਕੋਈ ਆਪਣੇ ਨਾਲ ਹੱਡ ਬੀਤੀ ਹੋ ਜਾਂਦੀ ਆ, ਉਸ ਵੇਲੇ ਲਿਖੀ ਦੀ ਆ।
ਜੀ ਜੀ।
ਹੌਸਲੇ ਬੁਲੰਦ ਹੋਣ ਜਿਨ੍ਹਾਂ ਦੇ, ਉਹ ਹੀ ਹਰ ਮੈਦਾਨ ਸਰ ਕਰਦੇ ਨੇ। ਹੌਸਲੇ ਬੁਲੰਦ ਹੋਣ ਜਿਨ੍ਹਾਂ ਦੇ, ਉਹ ਹੀ ਹਰ ਮੈਦਾਨ ਸਰ ਕਰਦੇ ਨੇ। ਕਫਨ ਬੰਨ੍ਹ ਕੇ ਰੱਖਦੇ ਨੇ ਜਿਹੜੇ, ਉਹ ਹੀ ਭੀੜਾਂ ਵਿੱਚ ਅੜਦੇ ਨੇ।
ਵਾਹ।
ਕਫਨ ਬੰਨ੍ਹ ਕੇ ਰੱਖਦੇ ਨੇ ਜਿਹੜੇ, ਉਹ ਹੀ ਭੀੜਾਂ ਵਿੱਚ ਅੜਦੇ ਨੇ। ਵੱਖਰੇ ਸੁਭਾਅ ਰੱਖਣ ਦਲੇਰ ਖਾਲਸੇ ਵਾਲੇ, ਹਰਵਿੰਦਰ ਵੈਰੀ ਸਦਾ ਹੀ ਸੜਦੇ ਨੇ।
ਵਾਹ।
ਹਰਵਿੰਦਰ ਵੈਰੀ ਸਦਾ ਹੀ ਸੜਦੇ ਨੇ।
ਜੀ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ? ਅਹ ਬੜੀ ਵੱਡਿਆ ਜੀ ਗੱਲ ਕੀਤੀ ਹੈਗੀ ਦਲੇਰ ਖਾਲਸਾ ਜੀ ਦੀ। ਉਹਨਾਂ ਨੇ ਗੱਤਕੇ ਦੇ ਬਹੁਤ ਵੱਡੇ ਵੱਡੇ ਜਿਹੜੇ ਯੋਧੇ ਅਹ ਪੈਦਾ ਕੀਤੇ, ਕਿ ਭਾਵ ਯੋਧਿਆਂ ਨੂੰ ਵੱਡੀ ਗੱਤਕੇ ਦੀ ਟ੍ਰੇਨਿੰਗ ਦਿੱਤੀ ਹੈਗੀ ਆ, ਸਿੱਖੀ ਨੂੰ ਬਚਾਉਣ ਦੇ ਲਈ ਵੱਡਾ ਉਪਰਾਲਾ ਕੀਤਾ, ਤੇ ਨੌਜਵਾਨਾਂ ਨੂੰ ਕੀ ਮੈਸੇਜ?
ਨੌਜਵਾਨਾਂ ਨੂੰ ਮੈਸੇਜ ਇਹ ਆ ਵੀ ਜਿਹੜਾ ਨਾ ਅੱਜ ਸਭ ਤੋਂ ਜਿਹੜਾ ਵੱਡੀ ਬੁਰਾਈ ਆ ਜਿਹੜੀ ਇਸ ਵੇਲੇ ਨਸ਼ੇ ਦੀ ਆ ਪੰਜਾਬ ਦੇ ਵਿੱਚ।
ਜੀ।
ਇੱਕ ਪੂਰਾ ਦਰਿਆ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਕਹਿੰਦੇ ਇੱਕ ਸਮੁੰਦਰ ਹੀ ਵਹਿ ਗਿਆ ਪੂਰਾ।
ਵਾਹ ਜੀ ਵਾਹ।
ਦਰਿਆ ਦਾ ਇੱਥੇ ਪੰਜਾਬ ਦੀ ਧਰਤੀ ਤੇ। ਇਹ ਗੁਰੂਆਂ ਤੇ ਪੀਰਾਂ ਦੀ ਉਹ ਧਰਤੀ ਆ ਜੇ ਜਿਸ ਦੇ ਵਿੱਚ ਸਾਨੂੰ ਦੁਨੀਆ ਨੂੰ ਮੈਸੇਜ ਦੇਣਾ ਚਾਹੀਦਾ ਸੀ ਵੀ ਅਸੀਂ ਨਸ਼ੇ ਤੋਂ ਦੂਰ ਰਹੀਏ। ਅੱਜ ਜਿਹੜਾ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਨੇ, ਅਸੀਂ ਇੱਥੇ ਆਰ ਕੇ ਆਰੀਆ ਕਾਲਜ ਦੇ ਖੇਡ ਮੈਦਾਨ ਦੇ ਵਿੱਚ ਖੜ੍ਹੇ ਹਾਂ ਤੇ ਸ਼ਹੀਦ ਭਗਤ ਸਿੰਘ ਨਗਰ ਦੀ ਜਿਹੜੀ ਪੁਲਿਸ ਆ, ਉਹਨੇ ਬਹੁਤ ਵਧੀਆ ਉਪਰਾਲਾ ਕੀਤਾ ਆ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦਾ। ਇਸ ਕਰਕੇ ਅਸੀਂ ਪੰਜਾਬ ਪੁਲਿਸ ਦੇ ਵੀ ਇਸ ਗੱਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹ ਬਹੁਤ ਸੋਹਣਾ ਉਪਰਾਲਾ ਕੀਤਾ।
ਜੀ। ਜੀ, ਸ਼ੁਕਰੀਆ।